ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਆ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਜਨਮ ਦਿਨ ਦੀਆਂ।
ਤੁਹਾਨੂੰ ਮੁਬਾਰਕਾਂ ਵੀਰ ਜੀ, ਤੁਹਾਨੂੰ ਮੁਬਾਰਕਾਂ ਵੀਰ ਜੀ।
ਅੱਜ ਪਾਰਟੀਆਂ ਸ਼ਾਲਟੀਆਂ ਚੱਲੂਗੀਆਂ ਫਿਰ?
ਹਾਂਜੀ ਹਾਂਜੀ, ਚੱਲਣਗੀਆਂ ਕਿ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਝੋਟੀਆਂ ਵੀ ਸੋਹਣੀਆਂ ਲੱਭ ਕੇ ਲਿਆਂਦੀਆਂ ਫਿਰ।
ਮੈਂ ਨਾ ਝੋਟੀਆਂ ਵੀਰ ਜੀ, ਸਿਰੇ ਦਾ ਮਾਲ ਸਾਰਾ ਹੀ।
ਤੇ ਅੱਜ ਰੇਟ ਫਿਰ ਜਾਇਜ਼ ਹੀ ਕਰ ਦਈਏ ਫਿਰ?
ਮੈਂ ਨਾ ਨਾਰਮਲ ਰੇਟ ਕਰ ਦੇਣੇ ਆ ਇਹਦੇ ਵੀਰ ਜੀ।
ਅੱਛਾ।
ਜਿਹੜੀਆਂ ਜਿਹੜੀਆਂ ਝੋਟੀਆਂ ਦਾ 1.5-1.5 ਲੱਖ ਬਾਹਰ ਮੁੱਲ ਹੁੰਦਿਆ ਨਾ, ਉਹ ਲੱਖ ਤੋਂ ਵੀ ਅੰਦਰ ਦੇ ਦੇਣੀਆਂ।
ਹਾਂਜੀ। ਅੱਛਾ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰਨੀ ਆ। ਕਿੰਨਵਾਂ ਸੂਆ ਜੇ ਇਹਦਾ?
ਪਹਿਲਣ ਵੀਰ ਜੀ, ਚਾਰ ਦੰਦ ਕੱਟੀ ਹੋਊਗੀ ਮੂੰਹੋਂ।
ਅੱਛਾ, ਪਹਿਲਾ ਸੂਆ।
ਜੇ ਛੱਗੀ ਵਾਲਾ ਵੀਰ ਜੀ ਤੋੜਿਆ, ਕੱਟੀ ਫ੍ਰੀ ਦੇ ਦਾਂਗੇ।
ਅੱਛਾ।
ਹਾਂਜੀ, ਜੇ ਚਾਰ ਦੰਦ ਕੱਟੀ ਨਾ ਹੋਵੇ ਤੇ।
ਅੱਛਾ।
ਹਾਂਜੀ ਹਾਂਜੀ।
ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਹਨਾ?
ਮੈਂ ਨਾ ਵੇਖੋ ਜਿੱਡੀ ਵੱਡੀ ਕੱਟੀ ਆ ਨਾ, ਕਿਸੇ ਨੇ ਨਾ ਦੂਜਾ ਸੂਆ ਕੱਟੀ ਆ। ਤੇ ਥਣ ਵੇਖੋ ਕਿੰਜ ਲੱਗਾ ਖਨੋਲ।
ਠੀਕ ਹੈ। ਤੇ ਮਗਰ ਕੀ ਇਹਦੇ?
ਮਗਰ ਕੱਟੀ ਫੇਰ ਵੀਰ ਜੀ, ਲੋਹੀ ਕੱਟੀ ਜੇ ਵੀਰ ਜੀ ਇਹਦੇ ਮਗਰ।
ਕੱਟੀ ਮਗਰ, ਮਗਰ ਇਹਦੇ ਲੋਹੀ ਕੱਟੀ ਆ ਜਿਹੜੀ।
ਆਪ ਵੀ ਮਾੜੀ ਮਾੜੀ ਲੋਹੀ ਦੀ ਭਾਫ ਮਾਰਦੀ ਆ। ਆਹ ਵੇਖੋ ਲਾ ਦੋ।
ਤੇ ਕਿੰਨੇ ਕਿੰਨੇ ਚਿਰ ਦੀ ਸੂਈ ਆ ਇਹ?
ਸੂਈ ਵੀਰ ਜੀ ਇਹਨੂੰ ਅੱਜ 14ਵਾਂ 15ਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ, 14-15 ਦਿਨ ਹੋ ਗਏ ਸੂਈ ਨੂੰ।
ਹਾਂ ਹਾਂਜੀ, ਮਗਰ ਕੱਟੀ ਜੇ ਵੀਰ ਜੀ ਦੇ।
ਤੇ ਦੁੱਧ ਕਿੰਨਾ ਤਿਆਰ ਕਰ ਗਏ?
ਸਿੰਗੀ ਵੇਖੋ ਵੀਰ ਜੀ, ਘੜ ਘੜ ਨਿੱਕੀ ਨਿੱਕੀ ਸਿੰਗੀ ਲੱਗੀ ਆ।
ਬਿਲਕੁਲ ਛੋਟੇ ਸਿੰਗ ਦੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ ਇਹ?
ਦੁੱਧ ਵੀਰ ਜੀ ਦੇ ਥੱਲੇ ਪੱਕਾ ਜਿਹੜਾ ਲੀਟਰ ਵਾਲਾ ਹੋਣਾ ਹੋਊਗਾ ਨਾ, 10 ਕਿਲੋ ਦੁੱਧ ਹੋਊਗਾ।
ਹਾਂਜੀ, ਹੈਗਾ ਤਿਆਰ।
ਮੈਂ ਨਾ ਪਾਈਆ ਖੰਡ 10 ਤੋਂ ਘੱਟ ਹੋ ਜੇ ਵੀਰ ਜੀ, ਆਪਾਂ ਕਹਿ ਨਹੀਂ ਸਕਦੇ, ਬਾਕੀ 10 ਤੋਂ ਪਾਰ ਹੀ ਨਿਕਲੂਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੈ ਵੀਰ ਭਰਾ ਆਪਣੇ ਕੋਲ ਖੜਦੇ ਆ ਤੇ ਦੁੱਧ ਉਹ ਦੱਸੀ ਦਾ ਜੋ ਵੀਰ ਜੀ ਹੈਗਾ।
ਹਾਂਜੀ ਹਾਂਜੀ।
ਫਲਾਂ ਵਾਲਾ ਤੇ ਭਾਵੇਂ 13 ਕਿਲੋ ਦੱਸ ਦੋ ਹੁਣੇ ਹੀ।
ਆ ਨਹੀਂ, ਸਹੀ ਗੱਲ ਆ। ਠੀਕ ਆ।
ਹਾਂਜੀ ਹਾਂਜੀ।
ਤੇ ਉਹ ਤਰ੍ਹਾਂ ਵਾਧੂਗੀ ਦੁੱਧ ਹੋਰ?
ਦੁੱਧ ਉਹਦੇ ਜੇ ਭਾਜੀ ਵਧਣਾ ਜੇ, ਪੈਂਡੇ ਪੂੰਡੇ ਚ ਕੱਟੀਆਂ ਆਈਆਂ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਵੇਖੋ ਵੀਰ ਜੀ, ਕੱਟੀ ਦੀਆਂ ਸ਼ਕੀਨੀਆਂ ਵੇਖੋ।
ਬਾਕੀ ਇਹ ਵੀ ਝੋਟੀ ਥੋੜੀ ਥੋੜੀ ਲੋਹੀ ਚ ਆਉਂਦੀ ਆ।
ਤੁਹਾਨੂੰ ਪਤਾ ਮਾਲ ਹੀ ਵੀਰ ਜੀ ਸੋਹਣਾ ਸੁਨੱਖਾ ਪਾਈਦਾ ਵੀਡੀਓ 'ਚ।
ਬਾਕੀ ਸੋਹਣੀ ਝੋਟੀ ਆ, ਘਰੇ ਬੱਝੀ ਵੀ ਸੋਹਣੀ ਲੱਗੂਗੀ।
ਹਾਂਜੀ, ਮੈਂ ਨਾ ਵੱਡੀ ਵੀਰ ਜੀ ਫੁੱਲ ਸਾਈਜ਼ ਝੋਟੀ ਆ। ਆ ਵੇਖੋ ਵੀਰ ਜੀ, ਥਣ ਵੇਖੋ ਕੱਟੀ ਨੂੰ ਲੱਗਾ ਕਿੰਜ ਆ ਗੁੱਟ ਗੁੱਟ ਤੇ। ਬਾਕੀ ਸਿੰਗ ਵੀਰ ਜੀ ਬਹੁਤ ਨਿੱਕਾ ਲੱਗਾ ਕੱਟੀ ਨੂੰ।
ਥਣ ਚੰਗੇ ਗੈਪ ਤੇ ਲੱਗਾ ਹੈ।
ਦੰਦ ਮਾੜੇ ਵੀਰ ਜੀ ਵਿਖਾ ਦਈਏ।
ਦੰਦ ਵਿਖਾ ਦੋਗੀ ਇਸ ਤਰ੍ਹਾਂ?
ਪਿਓਰ ਚਾਰ ਦੰਦ ਆ ਕੱਟੀ ਵੀਰ ਜੀ। ਆ ਵੇਖੋ ਵੀਰ ਜੀ,
ਹੈਗੀ ਪਿਓਰ ਚਾਰ ਦੰਦ ਆ, ਇੱਕ ਵਾਰੀ ਦਿਖਾ ਦਈਏ।
ਚਾਰ ਦੰਦ ਆ ਵੀਰ ਜੀ, ਤੋੜੇ ਵੀ ਨਹੀਂ ਵੀਰ ਜੀ, ਗਰੰਟੀ ਹੋਊਗੀ ਵੀਰ ਜੀ ਆਪਣੀ ਚਾਰ ਦੰਦ ਦੀ ਕੱਟੀ ਦੀ।
ਸਾਈਡ ਵਾਲੇ ਜੇ ਤੋੜੇ ਵੀ ਨਹੀਂ ਆ। ਚਲੋ ਲੈ ਜਾਓ, ਨਹੀਂ ਤਾਂ ਆਪੇ ਕੋਈ ਵੀਰ ਆਪੇ ਆਣ ਕੇ ਕੋਈ ਚੈੱਕ ਕਰਕੇ ਲੈ ਜਾਏ।
ਮੈਂ ਨਾ ਇੱਥੇ ਆ ਕੇ ਜੇ ਕੋਈ ਛੇ ਦੰਦ ਕੱਟੀ ਕੱਢ ਵੀ ਜਾਵੇ ਤਾਂ ਮੈਂ ਤੇਲ ਖਰਚਾ ਦਾਂਗਾ ਗੱਡੀ ਦਾ।
ਠੀਕ ਆ।
ਹਾਂਜੀ ਹਾਂਜੀ।
ਇਹ ਉਹ ਚਾਰ ਦੰਦ ਝੋਟੀ ਆ ਜਿਹੜੀ। ਤੇ ਆਹ ਥਣ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਥਣ ਵੀਰ ਜੀ ਥੋੜਾ ਡਰਦੀ ਆ ਕੱਟੀ, ਪੈਂਡੇ ਪੂੰਡੇ ਚੋਂ ਆਈ ਆ।
ਤੇ ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ ਆ, ਬਾਕੀ ਪਸਮਾ ਕੇ ਜਿਹੜਾ ਅਗਲੇ ਥਣਾਂ ਦਾ ਸਾਈਜ਼ ਵੀ ਪੂਰਾ ਵਧੀਆ ਕਰ ਲੈਣਾ।
ਸਹਿਜ ਵੀਰ ਜੀ ਪੂਰਾ ਕੱਢ ਜਾਂਦੀ ਆ।
ਆਹ ਦੇਖ ਸਕਦੇ ਜੀ।
ਹਾਂਜੀ,
ਇੱਧਰ ਨੂੰ ਕਰਿਓ ਇੱਕ ਵਾਰੀ ਪਿੱਛੇ ਹਵਾਨਾ ਦਿਖਾ ਦਈਏ ਤਾਂ ਫਿਰ ਤੋਂ।
ਥੋੜੀ ਵੀ ਡਰ ਵੀਰ ਜੀ, ਡਰਦੀ ਤੁਹਾਡੇ ਕੋਲ। ਵੇਖੋ ਸਹਿਜ ਥਣਾਂ ਦਾ, ਆਹ ਵੇਖੋ ਵੀਰ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ ਕੁ?
ਬਾਕੀ ਵੀਰ ਜੀ ਜਿੰਨਾ ਪਿੱਠ ਪੂੜਾ ਕੱਟੀ ਨੂੰ ਲੱਗਾ ਆ ਨਾ, ਮੁੱਲ ਤੇ ਕੱਟੀ ਜਾਂਦੀ 1.5 ਲੱਖ ਦੀ ਮੈਨੂੰ ਵੇਚਦੇ, ਪਰ 1.5 ਲੱਖ ਨਹੀਂ ਕਰਨਾ ਵੀਰ ਜੀ।
ਹਾਂਜੀ। ਅੱਛਾ। ਅੱਛਾ।
ਮਾਹੌਲ ਤੇ ਜਿਹੜਾ 1.5 ਲੱਖ ਵਾਲਾ ਹੀ ਆ, ਕੱਟੀ 1.5 ਲੱਖ ਦੀ ਵਿਕੇ ਤੇ, ਪਰ ਜਾਇਜ਼ ਕਰਨਾ ਆਪਾਂ।
ਅੱਛਾ। ਕਿੰਨਾ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰਾ ਲਓ, ਲੱਖ ਕਰਾ ਲਓ, ਇੱਕ ਪੰਜ ਕਰਾ ਲਓ, ਪੂਰੀ ਕੱਟੀ ਜਿਹੜੀ ਦੇਣੀ ਆ ਨਾ, ਪੂਰੇ 95,000 ਦੀ ਕੱਟੀ ਦੇ ਦਾਂਗੇ, ਦੇ ਦਾਂਗੇ ਵੀਰ ਜੀ।
ਹਾਂਜੀ। 95,000 ਦੀ। ਛੋਟ ਛਾਟ ਕਰ ਦੋਗੇ ਮੌਕੇ ਤੇ?
ਛੋਟ ਮੌਕੇ ਤੇ ਖੁੱਲੀਆਂ।
ਅੱਛਾ, ਅੱਜ ਖੁੱਲੀਆਂ ਚੱਲਣੀਆਂ ਵਾ, ਅੱਜ ਫੋਨ ਲਾਵੇ ਕੋਈ ਬਸ।
ਹਾਂਜੀ, ਮੈਂ ਨਾ ਖੁੱਲੀਆਂ ਛੋਟਾਂ। ਸਿੰਗ ਵੇਖੋ ਵੀਰ ਜੀ, ਜਾਈ ਨਕਲੀ ਲਾਏ ਹੁੰਦੇ ਆ।
ਠੀਕ ਆ।
ਹਾਂਜੀ ਹਾਂਜੀ,
ਤੇ ਦੂਸਰੇ ਪਾਸੇ ਦੇ ਥਣ ਤੁਹਾਨੂੰ ਦਿਖਾ ਦਈਏ, ਥੋੜੀ ਜਿਹੀ ਪਿੱਛੇ ਕਰਿਓ ਵੀਰ ਜੀ ਇੱਕ ਵਾਰੀ ਇਹਨੂੰ।
ਹਜੇ ਵੀਰ ਜੀ ਥਣ ਪਸਮ ਕੇ ਸੋਹਣਾ ਕੱਢਦੀ ਆ ਥਣ, ਥਣ ਜਵਾਬ।
ਹਾਂ, ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਫੇਰ।
ਅਗਲੇ ਥਣ ਵੀਰ ਜੀ ਪੂਰੇ ਐ ਪਸਮ ਕੇ ਲੰਮੇ ਕਰ ਜਾਂਦੀ।
ਪਸਮਾ ਕੇ ਜਿਹੜਾ ਵਧੀਆ ਹੱਥ ਚ ਆਉਣ ਵਾਲਾ ਥਣ ਕਰੂਗੀ, ਅਜੇ ਵੱਟਾਂ ਵਾਲਾ ਥਣ ਅੱਜ ਦੇਖ ਸਕਦੇ।
ਬਾਕੀ ਵੀਰ ਜੀ ਲੇਵਾ ਲੇਵੇ ਭਾਂਡੇ ਵਾਲੀਆਂ ਕੱਟੀਆਂ, ਇਹ ਥੋੜਾ ਵੀ ਮੰਨ ਲਓ ਛੋਟੇ ਲੇਵੇ ਲੱਗੇ ਆ, ਵੱਡੇ ਲੇਵੇ ਵਾਲੀ ਕੱਟੀ ਆ।
ਠੀਕ ਹੈ। ਤੇ ਹੁਣ ਅੱਗੇ ਆ ਨੀਲੀ ਦੀ ਝੋਟੀ ਆ ਗਈ ਜੇ।
ਮੈਂ ਨਾ ਪਿਓਰ ਨੀਲੀ ਦੀ ਵੀਰ ਜੀ, ਵੀਰਾਂ ਦੀ ਡਿਮਾਂਡ ਹੀ ਨੀਲੀ ਦੀ ਕੱਟ ਝੋਟੀ ਦੀ।
ਤੇ ਬਾਕੀ ਛੋਟੇ ਸਿੰਗ ਦੀ ਝੋਟੀ ਆ ਜਿਹੜੇ।
ਮੈਂ ਨਾ ਛੋਟੇ ਸਿੰਗ, ਸਿੰਗ ਹੀ ਤੁਹਾਨੂੰ ਪਤਾ ਇੱਥੋਂ ਮਿਲਣੇ ਹੀ ਨਾਲੇ ਛੋਟੇ, ਜਗਦੇਵ ਖੁਰਦ ਤੋਂ ਮਿਲਣੇ ਛੋਟੇ ਸਿੰਗ।
ਠੀਕ ਆ।
ਆਹ ਵੇਖੋ ਵੀਰ ਜੀ, ਵੇਖੋ ਲੇਵਾ,
ਠੀਕ ਆ। ਇਹਦੇ ਕੋਲ ਦੁੱਧ ਕਿੰਨਾ ਜੇ?
ਲੇਵਾ ਤੇ ਫੋਟੋ ਖਿੱਚ ਕੇ ਰੱਖਣ ਵਾਲਾ ਤੇ।
ਅੱਛਾ।
ਹਾਂਜੀ ਹਾਂਜੀ, ਦੁੱਧ ਤੇ ਵੀਰ ਜੀ 12 ਕਿਲੋ ਹੋਊਗਾ ਕੰਡੇ ਵਾਲਾ, ਪਰ 10 ਕਿਲੋ ਵੀਰ ਜੀ ਪੂਰਾ ਜਿਹੜਾ ਆਪਾਂ ਆਪਣੇ ਘਰੋਂ ਲੀਟਰ ਮਾਰ ਕੇ ਕੰਡੇ ਤੇ, ਭਾਵੇਂ ਕੋਈ ਆਪਣਾ ਕੰਡਾ ਨਾਲ ਲੈ ਕੇ ਆਵੇ, ਕੰਡੇ ਤੇ ਚਾੜ ਕੇ ਦਾਂਗੇ ਵੀਰ ਜੀ 10 ਕਿਲੋ ਦੁੱਧ।
ਅੱਛਾ। ਅੱਛਾ। ਤੇ ਮਗਰ ਇਹਦੇ ਕੱਟਾ ਜੀ?
ਪਿਓਰ ਵੀਰ ਜੀ ਨੀਲੀ ਦੀ ਕੱਟੀ ਆ ਤੇ ਮਗਰ ਕੱਟਾ ਜੇ ਦੇ।
ਮਗਰ ਇਹਦੇ ਕੱਟਾ।
ਹਾਂਜੀ ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਪ੍ਰੋਪਰ ਹੱਥ ਚ ਆਉਣ ਵਾਲਾ ਸਾਈਨ ਥਣ ਆ ਇਹਦਾ ਵੀ।
ਵੱਡੀ ਵੀਰ ਜੀ, ਕੋਈ ਇਹ ਨਾ ਆਖੇ ਛੋਟੀ ਆ, ਪੂਰੀ ਵੱਡੀ ਝੋਟੀ ਆ।
ਹਾਂਜੀ।
ਹਾਂਜੀ,
ਬਾਕੀ ਇਹ ਦੋਵਾਂ ਆਪਾਂ ਮੱਝਾਂ ਨੂੰ ਦੇਖ ਸਕਦੇ, ਦੋਵੇਂ ਚੰਗੇ ਕੱਦ ਕਾਠ ਵਾਲੀਆਂ ਤੇ ਦੋਵੇਂ ਚੰਗੇ ਪਿੱਠ ਪੁੜੇ ਦੀਆਂ ਹਾਂ, ਵਜਨ 'ਚ ਚੰਗੀਆਂ।
ਮੈਂ ਨਾ ਵੱਡੀਆਂ ਵੀਰ ਜੀ, ਆਹ ਵੇਖੋ ਵੀਰ ਜੀ ਪਿਓਰ ਨੀਲੀ ਦੀ। ਮੈਂ ਨਾ ਵੀਡੀਓ ਭਾਵੇਂ ਅੱਜ ਥੋੜੇ ਕੁ 5-7 ਦਿਨਾਂ ਬਾਅਦ ਪੈਣ ਲੱਗੀ, ਪਰ ਧਮਾਕੇ ਹੀ ਆ।
ਠੀਕ ਆ।
ਹਾਂਜੀ ਹਾਂਜੀ, ਲੇਵਾ ਵੀਰ ਜੀ ਬਹੁਤ ਸੋਹਣਾ। ਹਜੇ ਕੱਟੀਆਂ ਥੋੜੀਆਂ ਪੈੜੇ ਪੂੜੇ ਚ ਆਈਆਂ ਨਾ, ਪੱਠੇ ਪੁੱਠੇ ਘੱਟ ਚੁੱਕਣੀਆਂ, ਪੱਠੇ ਚੇਂਜ ਹੋ ਜਾਂਦੇ ਨਾ ਤੁਹਾਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਪੂਰਾ ਮੱਥੇ 'ਚ ਵੇਖ ਲਓ ਬਲੇਜ ਆ ਵੀਰ ਜੀ। ਆਹ ਵੇਖੋ ਕੱਟੀ ਦਾ
ਲੈ ਜਾਓ ਜੀ।
ਵੱਡੀ। ਬਾਕੀ ਵੀਰ ਜੀ ਸੱਜਰ ਸੂਈ ਆ,
ਬਾਕੀ ਨੀਲੀ ਦੀ ਝੋਟੀ ਆ, ਜਿਹੜੇ ਵੀਰਾਂ ਨੂੰ ਸ਼ੌਂਕ ਹੈ ਨੀਲੀ ਦੀ ਝੋਟੀ ਰੱਖਣ ਦਾ।
ਨੀਲੀ ਦਾ ਕਈਆਂ ਵੀਰਾਂ ਨੂੰ ਹੁੰਦਾ ਸ਼ੌਂਕ ਵੀਰ ਜੀ।
ਬਾਕੀ ਥਣ ਬਹੁਤ ਪਿਆਰਾ ਵੀਰ ਜੀ, ਥਣ ਬਹੁਤ ਪਿਆਰਾ ਲੱਗਾ ਵੀਰ ਜੀ।
ਤੇ ਦੂਸਰੇ ਪਾਸੇ ਦਾ ਵੀ ਥਣ ਦੇਖ ਸਕਦੇ ਜਿਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰੀਏ, ਜਿਹੜੀ ਦੇਣੀ ਆ ਨਾ ਪੂਰੇ 87,000 ਦੀ ਕੱਟੀ ਦੇ ਦਾਂਗੇ, 87,000 ਦੀ।
ਅੱਛਾ, 87,000 ਦੀ।
ਮੈਂ ਨਾ ਜੀ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਆ,
ਤੇ ਅੱਜ ਕੰਮ ਉਹੋ ਹੀ ਕਰਤੇ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਆ। ਬਾਕੀ ਇਹ ਆ ਵੀ ਝੋਟੀਆਂ ਸੋਹਣੀਆਂ ਵਾ।
ਮੈਂ ਨਾ ਵੀਰ ਜੀ ਸਵੇਰ ਦੇ 30 ਫੋਨ ਆ ਗਏ ਹੋਣੇ ਆ ਝੋਟੀਆਂ ਦੇ, ਤੇ ਮੈਂ ਕਿਹਾ ਵੀ 12 ਵਜੇ ਤੱਕ ਵੀਰ ਜੀ ਵੇਟ ਕਰੋ, ਝੋਟੀਆਂ ਧਮਾਲਾਂ ਹੀ ਆ।
ਅੱਛਾ ਅੱਛਾ ਅੱਛਾ,
ਹਾਂਜੀ ਹਾਂਜੀ।
ਠੀਕ ਆ। ਇਹ ਆ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ।
ਮੈਂ ਨਾ ਸੋਹਣ ਉਦੋਂ ਵੀ ਆਪਾਂ ਵੀਰ ਜੀ ਕੱਟੀਆਂ ਪਾਈਆਂ ਸੀ, 5 ਕੱਟੀਆਂ ਪਾਈਆਂ ਸੀ ਉਦੋਂ।
ਹਾਂਜੀ
ਆਪਾਂ ਇਹੋ ਗੱਲ ਆਖੀ ਵੀ ਕੱਟੀਆਂ ਦਾ ਸੋਹਣ ਪੁਣੇ ਦਾ ਮੁੱਲ ਆ। ਕੋਈ ਵੀਰ ਭਰਾ ਖੜੂਗਾ ਤੇ ਵਾਕਿਆ ਯਾਦ ਕਰੂਗਾ ਵੀ ਵਾਕਿਆ ਕੱਟੀਆਂ, ਕੋਈ ਰਿਸ਼ਤੇਦਾਰ ਵੀ ਭੈਣ ਭਰਾ ਆਖੂਗਾ ਵੀ ਵਾਕਿਆ ਕੱਲੇ ਤੇ ਚੀਜ਼ ਵੱਜੀ ਆ।
ਹਾਂਜੀ ਹਾਂਜੀ। ਗਾਂ ਵੀ ਵਾਧੇ ਬੰਦੇ ਵਿਕਣ ਵਾਲੀਆਂ ਵਾ, ਘਰੇ ਬੱਜੇ ਸ਼ਿੰਗਾਰ ਆ ਜਿਸ ਤਰ੍ਹਾਂ ਇਕੱਲੇ।
ਉਦਣ ਵੀਰ ਜੀ 5 ਮਿੰਟ ਹੁਣ ਆਪਾਂ ਦੋ ਵੈੜਾਂ ਦੀ ਉਦਣ ਵੀਡੀਓ ਪਾਈ ਸੀ, ਮਾਲ ਹੀ ਵੀਰ ਜੀ ਸੋਹਣਾ ਪਾਈ ਦਾ ਸੁਨੱਖਾ, 15 ਮਿੰਟ ਲੱਗੇ ਚੋਂ ਵੈੜਾਂ ਵਿਕਣ ਲੱਗੇ।
ਹਾਂਜੀ ਹਾਂ ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਜਿਸ ਤਰ੍ਹਾਂ ਆਪਾਂ ਘਰੇ ਗੱਡੀਆਂ ਵਧੀਆ ਵਧੀਆ ਲਿਆ ਕੇ ਖਿਲਾਰਦੇ ਆ ਜਾਂ ਹੋਰ ਵਧੀਆ ਚੀਜ਼ਾਂ ਕਰਦੇ ਆ, ਤੇ ਇਹ ਵੀ ਚੀਜ਼ਾਂ ਜਿਹੜੀਆਂ ਵਾ ਘਰ ਦਾ ਸ਼ਿੰਗਾਰ ਹੁੰਦੀਆਂ ਵਾ।
ਹਾਂ ਹਾਂਜੀ ਹਾਂਜੀ। ਮੈਂ ਨਾ ਗਾਹਕ ਵੀਰ ਜੀ ਆਪਣੇ ਕੋਲ ਹੈਗਾ ਵਾ ਸਾਰਾ ਹੀ ਵੀਰ ਜੀ, ਫਰੀਦਕੋਟ ਦਾ, ਫਿਰ ਚੰਡੀਗੜ੍ਹ ਇਲਾਕੇ ਦਾ ਸਾਰਾ ਗਾਹਕ ਮੰਗਦਾ ਸ਼ਕੀਨ ਕੱਟੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਲਿਆਈ ਦਾ ਮਾਲ ਸ਼ਕੀਨ ਆ। ਆਹ ਵੀਰ ਜੀ ਗੱਬਣ ਕੱਟੀ ਆ, ਵੇਖੋ ਲੇਵਾ ਵਿਖਾ ਦਿਓ ਲਾਗੋ।
ਸੂਆ ਇਹਦਾ ਪਹਿਲਾ ਸੂਆ ਇਹਨੇ ਸੂਣਾ ਤੇ ਬਾਕੀ ਵਜਨ ਚ ਪੂਰੀ ਆ ਜਿਹੜੀ ਇਹਦੇ।
ਪਹਿਲਣ ਵੀਰ ਜੀ, ਪਹਿਲਣ ਤੇ ਇਹ ਚ ਪਹਿਲਣ ਵਾਲੇ ਕੰਮ ਹੀ ਨਹੀਂ। ਵੇਖੋ ਠੰਡੀ, ਆਹ ਵੇਖੋ ਵੀਰ ਜੀ ਠੰਡੀ ਵੀਰ ਜੀ ਪੂਰੀ।
ਅੱਛਾ, ਥਾਣੇ ਦੇ ਹੁਣ ਤੋਂ ਹੀ ਹੱਥ ਚ ਆਉਣ ਵਾਲਾ।
ਥਣ ਹਜੇ ਕੱਢਣਾ ਵਾ ਤੇ ਹਜੇ ਤਾਂ ਦਿਨ ਵੀਰ ਜੀ 10 ਖੜੂਗੀ ਕੱਟੀ। ਪੈਂਡੇ ਪੂੰਡੇ ਕਰਕੇ ਨਾ ਵੀਰ ਜੀ ਪਹਿਲਾਂ ਸੂਪੇ, ਦਿਨ 10 ਤੋਂ ਪਹਿਲਾਂ ਨਹੀਂ ਕੱਟੀ ਸੂਗੀ।
ਤੋਰੋ ਫਿਰ ਇਹਨੂੰ।
ਤੇ ਸਿੰਗੀ ਵੇਖ ਲਓ ਵੀਰ ਜੀ, ਇਹਦੀ ਵੀ ਕਿੱਡੀ ਨਿੱਕੀ ਨਿੱਕੀ ਲੱਗੀ ਆ।
ਛੋਟੇ ਸਿੰਗ ਦੀ ਝੋਟੀ ਆ ਜਿਹੜੀ ਇਹ।
ਮੈਂ ਨਾ ਕੋਕੇ ਹੋਰ ਵੀਰ ਜੀ ਐਵੇਂ ਥੋੜਾ ਪੈ ਜਾਂਦੇ, ਖੁੱਲੇ ਸਿੰਗ ਵਾਲੀ ਨੂੰ ਥੋੜਾ ਕੋਕੇ ਪੈ ਜਾਣੇ ਆ।
ਹਾਂਜੀ,
ਹਾਂਜੀ ਹਾਂਜੀ। ਕੋਕਾ ਤੇ ਪਾਉਣ ਦੀ ਦੇਰ ਹੈ, ਕਿਤੇ ਦਾ ਕਿਤੇ ਡਿੱਗਾ ਹੋਣਾ ਜਾ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੇਖ ਲਓ ਪਹਿਲਣ ਕੱਟੀ ਆ, ਥਣਾਂ ਦਾ ਸਿਆਜ ਬਹੁਤ ਆ ਕੱਟੀ ਦਾ ਲੱਗਾ। ਪਲੀ ਜੁੜੀ ਵੀਰ ਜੀ ਜਿੰਨੀ ਵੀ ਸੋਹਣੀ ਸੁਨੱਖੀ ਕੱਟੀ ਆ। ਆਹ ਵੇਖੋ।
ਬਾਕੀ ਫੱਬਦੀ ਆ ਚਲੋ ਜਿੰਨੀ ਵੀ ਆ ਲੈ ਜਾ।
ਹਾਂਜੀ ਹਾਂਜੀ। ਮਾਲ ਹੀ ਫੱਬਣ ਵਾਲਾ ਲਿਆਈਦਾ, ਨਿੱਗਰ ਝੋਟੀਆਂ ਵੀਰ ਜੀ।
ਬਾਕੀ ਭਾਰੀ ਆ ਝੋਟੀ ਆ ਵੀ ਸਰੀਰ। ਸੂਆ ਇਹਦਾ ਪਹਿਲਾ, ਪਹਿਲੇ ਸੂਏ ਦੇ ਹਿਸਾਬ ਨਾਲ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜੇ, ਇਹ ਵੀ ਕੱਟੀ 87 ਦੀ ਦੇ ਦਾਂਗੇ, 87,000 ਦੀ।
ਅੱਛਾ ਜੀ, 87,000 ਦੀ।
ਮੁੱਲ ਭਾਵੇਂ 95 ਕਰਾ ਲਓ। ਇਹੋ ਜਿਹੀਆਂ ਕੱਟੀਆਂ ਵੀਰ ਜੀ ਪੈਸੇ ਵੀ ਜੇਬ 'ਚ ਪਾ ਕੇ ਜਾਈਏ ਨਹੀਂ ਮਿਲਦੀਆਂ। ਬਾਕੀ ਮਿਲ ਸਭ ਕੁਝ ਜਾਂਦਾ, ਬਾਕੀ ਗੱਲ ਤੇ ਫਿਰ ਮੁੱਲ ਤੇ ਹੁੰਦੀ, ਡਿਪੈਂਡ ਹੁੰਦੀ ਹੈ।
ਹਾਂਜੀ ਹਾਂਜੀ।
ਇਹੋ ਜਿਹੀਆਂ ਕੱਟੀਆਂ ਹੁਣ ਮੰਨ ਲਓ ਬਾਹਰ ਕੋਈ ਮੰਨ ਲਓ ਵੇਖਣ ਹੀ ਦੇ, ਜਿਹਨੇ ਵੀਰ ਭਰਾ ਨੇ ਲੈਣੀ ਆ, ਇਹ ਨਹੀਂ ਸਾਡੀ ਵੀਡੀਓ ਵੇਂਦਾ, ਸਾਰੇ ਵੀਡੀਓ ਵੇਂਦਾ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਇਹ ਵੀਰ ਜੀ ਦੁੱਧ 12-13 ਕਿਲੋ ਕੱਢੀ ਜਾਊਗੀ।
ਠੀਕ, ਬਾਕੀ ਉਮੀਦ ਇਹਦੀ ਗਾੜ ਵੀ ਚੰਗੀ ਨਿਕਲੂਗੀ। ਗਾਂ ਨੂੰ ਵੀ ਹਵਾਨਾ ਦੇਖ ਸਕਦੇ ਚੰਗਾ ਭਰ ਗਈ ਆ।
ਮੈਂ ਨਾ ਹਜੇ ਤੇ ਵੀਰ ਜੀ ਭਰਨ ਦੀ, ਵੇਖੋ ਗਾਂ ਨੂੰ ਲੇਵਾ ਕਿੰਜ ਤਿਆਰ ਹੁੰਦਿਆ।
ਗਾਂ ਨੂੰ ਕਾਫੀ ਹਵਾਨਾ ਤਿਆਰ ਕਰ ਗਈ ਆ, ਜੇ ਪਛਾਣ ਨੂੰ ਵੀ ਤਿਆਰ ਕਰਨਾ ਹੈ ਇਹਨੇ।
ਹਾਂਜੀ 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 ਹਾਂਜੀ।
ਸਿੰਗ ਤੇ ਕੋਕੇ ਲੱਗੇ ਵੀਰ ਜੀ ਨਿਰੇ।
ਤੇ ਹੁਣ ਆ ਵੀ ਸੂਈ ਸਵਾਈ ਆ।
ਇਹ ਵੀ ਸੂਈ ਵੀਰ ਜੀ, ਤੇ ਇਹਦੇ ਮਗਰ ਵੀਰ ਜੀ ਅਰਜਨ ਕੁੰਗੜ ਦੀ ਕੱਟੀ ਜੇ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਵੇਖ ਲਓ ਵੀਰ ਜੀ, ਕੋਈ ਥਣਾਂ 'ਚ ਡੋਕਾ ਨਹੀਂ ਜੇ ਪਾਇਆ ਝੋਟੀ ਨੇ।
ਹਾਂਜੀ, ਤੇ ਆ ਕੱਟੀ ਜੇ ਇਹਦੇ ਮਗਰ।
ਜਦੋਂ ਥਣ ਕੱਟੀ ਵੀਰ ਜੀ ਬੜੀ ਪਿਆਰੀ ਆ। ਤੇ ਆਹ ਵੇਖੋ ਵੀਰ ਜੀ ਲੇਵਾ, ਲੇਵਾ ਚੈੱਕ ਕਰਾਓ ਮਾੜਾ ਜਿਹਾ।
ਇਹ ਕਿੰਨੇ ਚਿਰ ਦੀ ਸੂਈ ਆ?
ਤੇ ਜੈਡ ਬਲੈਕ ਵੀਰ ਜੀ ਝੋਟੀ ਆ, ਇਹਨੂੰ ਸੂਈ ਨੂੰ ਵੀਰ ਜੀ ਅੱਜ 6ਵਾਂ 7ਵਾਂ ਦਿਨ ਜੇ।
ਠੀਕ। ਅੱਛਾ, ਤੇ ਇਹ ਕਿੰਨਾ ਦੁੱਧ,
ਮਗਰ ਕੱਟੀ ਵੇਖੋ ਵੀਰ ਜੀ, ਹਜੇ ਝੋਟੀ ਥੋੜੀ ਲੱਪੇ ਲੁੱਪੇ ਜਿਹਾ। ਵੇਖੋ ਕੱਟੀ ਕਿੱਡੀ ਸ਼ਕੀਨ ਹੈ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ ਇਹ?
ਦੁੱਧ ਵੀਰ ਜੀ ਇਹਦੇ ਥੱਲੇ ਜਿਹੜਾ ਪੱਕਾ ਲੀਟਰ ਵਾਲਾ ਹੁਣ ਹੋਊਗਾ ਨਾ, ਇਹਦੇ ਥੱਲੇ 10 ਕਿਲੋ ਬੌਲਾ ਲਾ ਲੇ, ਦੁੱਧ ਲਾ ਲੇ, 10 ਕਿਲੋ ਹੋਊਗਾ ਹੁਣ।
ਹਾਂਜੀ, ਤੇ ਇਹ ਕਿੰਨਾ ਕਰੀ ਜਾਊਗੀ?
10 ਤੋਂ ਪਾਈਆ ਖੰਡ ਘੱਟ ਹੋ ਜੇ, ਸਫਰ ਸੁਫਰ ਚ ਜਾਂਦੀਆਂ, ਮੈਂ ਕਹਿ ਨਹੀਂ ਸਕਦਾ, ਬਾਕੀ 10 ਤੋਂ ਪਾਰ ਹੀ ਨਿਕਲੂ।
ਅੱਛਾ
ਇਹ ਵੀਰ ਜੀ ਦੁੱਧ ਵਾਂਦੇ 15 ਕਿਲੋ ਪਿਛਲੀ ਵਾਰ ਚੋਇਆ। ਹਜੇ ਤੁਹਾਨੂੰ ਪਤਾ ਮੈਲੇ ਸ਼ੈਲੇ ਤੇ ਆਉਣੀ ਦੋ ਤਿੰਨਾਂ ਦਿਨਾਂ ਨੂੰ, ਮੈਲੇ ਸ਼ੈਲੇ ਤੇ ਆ ਗਈ ਝੋਟੀ ਤੇ ਦੁੱਧ ਚੰਗਾ ਕਰ ਜੂਗੀ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਬਾਕੀ ਵੀਰ ਜੀ ਵੀਡੀਓ ਅੱਜ ਵੇਖਣ ਵਾਲੀ ਆ ਸਾਰੀ ਐਂਡ ਤੱਕ।
ਬਾਕੀ ਪਸ਼ੂ ਸੋਹਣੇ ਆ, ਚਲੋ ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਸੋਹਣੇ ਸਾਰੇ ਸੁਨੱਖੇ, ਉਹੋ ਜਿਹਾ ਮੁੱਲ ਆ ਵੀਰ ਜੀ। ਬਾਕੀ ਪਿੱਠ ਪੂੜਾ ਇਹਦਾ ਵੇਖ ਲਓ ਵੀਰ ਜੀ, ਐ ਮੀਟਰ ਦਾ ਮੈਂ ਪਿੱਠ ਪੂੜਾ ਲੱਗਾ। ਇਹ ਕੱਟੀ ਥੋੜੀ ਲੱਪੇ ਜਿਹਾ, ਬੱਚਾ ਥੋੜਾ ਜਿਹਾ ਵੱਡਾ ਦਿੱਤਾ ਇਹਨੇ।
ਕੱਟੀ ਚੰਗੀ ਆ ਮਗਰ, ਤਰ੍ਹਾਂ ਸਾਂਭਣ ਵਾਲੀ ਆ।
ਲੇਵਾ ਵੇਖੋ ਵੀਰ ਜੀ, ਐ ਕੱਲਾ ਕੱਲਾ। ਜਦੋਂ ਵੀਰ ਜੀ ਥਣ ਪਸਮ ਕੇ ਕੱਢਦੀ ਆ ਨਾ, ਬਹੁਤ ਚੰਗਾ ਕੱਢਦੀ ਆ। ਬਾਕੀ ਆਹ ਵੀਰ ਜੀ ਅਗਲੀ ਵੀਡੀਓ 'ਚ ਮਾਲ ਪਾਵਾਂਗੇ, ਦਿਖਾ ਦਿਓ ਮਾੜਾ ਜਿਹਾ।
ਅੱਛਾ,
ਹਾਂਜੀ, ਬਾਕੀ ਆਹ ਵੇਖੋ ਛੋਟੀ ਸਿੰਗੀ ਦਾ ਮਾਲ ਆ।
ਆ ਇੱਕ ਝੋਟੀ ਜਿਹਾ ਵੈੜ ਆ, ਕੱਚੀ ਆ, ਤੋਕੜ ਗੱਭਣ ਆ, ਚੱਕ ਪਾਸ, ਤੇ ਉਹ ਕੱਚੀ ਆ ਥੋੜੀ, ਤੇ ਉਹ ਕਹਿੰਦੇ ਫਿਰ ਅਗਲੀ ਵੀਡੀਓ 'ਚ ਪਾ ਦਾਂਗੇ।
ਕੱਚੀ ਆ ਵੈੜ ਵੀਰ ਜੀ, ਆ ਤੋਕੜ ਗੱਭਣਿਆ।
ਇਹਨਾਂ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਚਲੋ ਕੋਈ ਵੀਰ ਪੁੱਛ ਲੇ। ਚਲੋ ਲੈ ਜਾ ਫਿਰ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਵੀਰ ਜੀ ਝੋਟੀ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਇਹ ਜਿਹੜੀ ਦੇਣੀ ਆ ਨਾ ਪੂਰੇ, ਇਹ ਵੀਰ ਜੀ 95 ਦੇ ਦਈਏ।
ਹਾਂਜੀ, ਕਰ ਦੋ ਕੋਈ ਮਾਨਤਾ ਨਾ ਉਹਦਾ।
ਬਾਕੀ ਲੇਵਾ ਵੇਖ ਲਓ ਵੀਰ ਜੀ ਕੰਜ ਕੋਟ ਕੋਟ ਤੇ, ਅਜੇ ਪਸਮ ਕੇ ਵੀਰ ਜੀ ਥਣ ਹੋਰ ਲੰਮਾ ਕਰ ਜਾਂਦੀ। ਬਾਕੀ ਵੇਖ ਲਓ ਅਜੇ ਪਸਮਾ ਪਸਮੂਣੀ ਜੇ ਲੱਗਾ ਝੋਟੀ ਨੂੰ।
ਠੀਕ ਆ, ਕਿੰਨੇ ਦੀ ਦੇ ਦੇਣੀ ਜੱਸ ਨੂੰ?
ਹਾਂਜੀ ਹਾਂਜੀ। ਇਹ ਵੀਰ ਜੀ ਜਿੱਡੀ ਵੱਡੀ ਝੋਟੀ ਹੈ ਨਾ, ਇਹੋ ਜਿਹੀਆਂ ਝੋਟੀਆਂ ਦਾ ਬਾਹਰ ਡੇਢ ਡੇਢ ਹੀ ਚੱਲਣ ਦਿਆ ਕੰਮ, ਪਰ ਹੁਣ ਵੀਰ ਜੀ 95 ਦੇ ਦਈਏ, ਪੰਜ ਛੱਡੀਏ 90 ਦੀ।
ਹਾਂਜੀ, ਕਰ ਦੋ ਕੋਈ ਮਾਨਤਾ ਨਾ। ਅੱਛਾ, 90,000 ਦੀ ਦੇ ਦੋ।
ਹਾਂਜੀ, ਪੂਰੇ ਵੀਰ ਜੀ ਇਹ ਵੀ ਜਿਹੜੀ ਦੇਣੀ ਆ ਨਾ 88,000 ਦੀ ਦੇ ਦਾਂਗੇ।
ਚਲੋ ਮੌਕੇ ਤੇ ਹੋਰ। ਅੱਛਾ, 88,000 ਦੀ।
88,000 ਦੀ ਮੌਕੇ ਤੇ ਕੋਈ ਫੋਨ ਲਾਵੇ, ਮਾਨਤਾਨ ਖੁੱਲੇ।
ਠੀਕ ਆ,
ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਅੱਗੋਂ ਮਾੜੀ ਗਾੜੀ ਵਿਖਾ ਦਿਓ ਮਾਈ ਦੀ, ਗਾੜ ਬਹੁਤ ਜ਼ਿਆਦੀ ਆ।
ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਕੱਟੀ ਵੀ ਗਾਂ ਬਰੀਡ ਚ ਮਗਰ ਤਿਆਰ ਹੋਣੀ ਆ, ਇੱਕ ਮਗਰ ਕੱਟਾ ਤੇ ਦੋ ਮਗਰ ਕੱਟੀ ਤੇ ਇੱਕ ਗੱਭਣ ਜੀ।
ਤੇ ਬਾਕੀ ਚਲੋ, ਤੇ ਬਾਕੀ ਇੱਥੇ ਆ ਕੇ ਤਸੱਲੀ ਕਰ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਮੇਰਾ ਭਰਾ ਕੋ ਖੜੇ।
ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।